ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹਾਂਜੀ ਪ੍ਰਧਾਨ ਜੀ, ਤੁਸੀਂ ਅੱਜ ਮੋਗੇ ਚੌਂਕ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਬੰਦ ਦਾ ਸੱਦਾ ਦਿੱਤਾ ਗਿਆ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹਾਂ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿੱਥੇ ਸਾਡੇ ਇਕੱਲੇ ਪੰਜਾਬ ਦੀਆਂ ਨਹੀਂ, ਦੇਸ਼ ਦੀਆਂ ਵੱਖ-ਵੱਖ ਜਥੇਬੰਦੀਆਂ ਸੰਘਰਸ਼ਾਂ ਦੇ ਰਾਹ ਪਈਆਂ, ਕੋਈ ਵੀ ਸੰਤੁਸ਼ਟ ਨਹੀਂ ਸਰਕਾਰਾਂ ਤੋਂ। ਔਰ ਖਾਸ ਕਰਕੇ ਜਿਹੜਾ ਅੱਗੇ ਇੱਕ ਭਰੋਸਾ ਹੁੰਦਾ ਸੀ ਲੋਕਾਂ ਨੂੰ ਵੀ ਜਿਹੜੀ ਗੱਲ ਪ੍ਰਧਾਨ ਮੰਤਰੀ ਨੇ ਕਹਿਤੀ ਜਾਂ ਮੁੱਖ ਮੰਤਰੀ ਨੇ ਕਹਿਤੀ ਉਹ ਪੱਕੀ ਆ, ਉਹਦੇ ਤੇ ਭਰੋਸਾ ਕੀਤਾ ਜਾਂਦਾ ਸੀ। ਔਰ ਜਿਹੜਾ ਹੁਣ ਇਹੋ ਜਿਹਾ ਸਮਾਂ ਆ ਗਿਆ ਵੀ ਸਰਕਾਰਾਂ ਕਹਿੰਦੀਆਂ ਕੁਛ ਹੈ ਤੇ ਕਰਦੀਆਂ ਕੁਛ ਹੈ, ਮੈਨੀਫੈਸਟੋ 'ਚ ਕੁਛ ਪਾਇਆ ਹੁੰਦਾ, ਕਰਦੀਆਂ ਕੁਛ ਹੈ। ਪਿਛਲੇ ਲੰਬੇ ਸਮੇਂ ਤੋਂ ਕਿਸਾਨਾਂ ਨੂੰ ਤੇ ਸਾਰੇ ਮੁਲਾਜ਼ਮਾਂ ਨੂੰ ਲੰਬਾ ਸਮਾਂ ਜਦੋਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਆ, ਜਿਹੜੀਆਂ ਮੰਗਾਂ ਸਰਕਾਰ ਨੇ ਮੰਗੀਆਂ ਇੰਟਰਨੈਸ਼ਨਲ ਪੱਧਰ ਤੇ ਮੰਨਣ ਦੀ ਸ਼ਲਾਘਾ ਜਿੱਥੇ ਹੋਈ ਸੀ, ਉੱਥੇ ਹੁਣ ਫੇਰ ਤੋਏ ਤੋਏ ਹੋਈ ਜਾਂਦੀ ਹੈ ਕਿ ਸਾਰੀਆਂ ਮੰਗੀਆਂ ਵੀ ਮੰਨਾਂ ਮੰਗਾਂ ਤੋਂ ਜੇ ਪ੍ਰਧਾਨ ਮੰਤਰੀ ਮੁੱਕਰ ਜੇ, ਸੈਂਟਰ ਮੁੱਕਰ ਜੇ, ਤੇ ਫਿਰ ਭਰੋਸਾ ਕਿਹਦਾ ਰਹੂਗਾ? ਇੱਥੋਂ ਤੱਕ ਇਹ ਲੱਗਦਾ ਹੈ ਵੀ ਫਿਰ ਵਿਸ਼ਵਾਸ ਕਿਹਦੇ ਤੇ ਕੀਤਾ ਜਾਵੇ। ਸੋ ਅਜੇ ਉਹ ਪਰਚੇ ਵੀ ਉਸੇ ਤਰ੍ਹਾਂ ਖੜੇ ਆ ਜਿਹੜੇ ਉਸ ਸਮੇਂ ਕਿਸਾਨਾਂ ਤੇ ਜਾਂ ਮਜ਼ਦੂਰਾਂ ਤੇ ਹੋਏ ਸੀ, ਔਰ ਜਿਹੜੀ ਐਮਐਸਪੀ ਦਾ ਰੇੜਕਾ ਉਹ ਵੀ ਉੱਥੇ ਫਸਿਆ ਹੋਇਆ। ਔਰ ਕਿਸੇ ਨਾਲ ਵੀ ਜਿਹੜਾ ਸਰਕਾਰ ਦਾ ਇਹ ਲੱਗਦਾ ਵੀ ਕਾ ਖਾਲੀ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਵਿੱਚ ਸਰਕਾਰਾਂ ਚੱਲ ਰਹੀਆਂ। ਇਸੇ ਤਰ੍ਹਾਂ ਜਿਹੜਾ ਸਾਡਾ ਮਸਲਾ ਹੈ, ਪਿਛਲੇ ਤੀਹ ਸਾਲ ਤੋਂ ਅਸੀਂ ਲਗਾਤਾਰ ਸੰਘਰਸ਼ ਕਰ ਰਹੇ ਹਾਂ ਕਿ ਸਾਡੇ ਕੋਲੇ ਚਾਲੀ ਚਾਲੀ ਸਾਲ ਦਾ, ਤੀਹ ਤੀਹ ਸਾਲ ਦਾ ਤਜਰਬਾ ਹੈ ਜਿੱਥੇ ਲੋਕਾਂ ਨੂੰ ਮੁੱਢਲੀ ਸਿਹਤ ਸੇਵਾ ਦੇਣ ਦਾ। ਔਰ ਹਰ ਪਾਰਟੀ, ਹਰ ਸਰਕਾਰ ਮੈਨੀਫੈਸਟੋ ਦੇ ਵਿੱਚ ਵੀ ਪਾਉਂਦੀ ਹੈ ਤੇ ਸਾਡੇ ਨਾਲ ਵਾਅਦਾ ਵੀ ਕਰਦੀ ਹੈ ਵੀ ਅਸੀਂ ਆਉਣ ਸਾਰ ਤੁਹਾਡੀ ਸਮੱਸਿਆ ਦਾ ਹੱਲ ਕਰਾਂਗੇ। ਹਾਲਾਂਕਿ ਸਾਡੀ ਇਹੋ ਜਿਹੀ ਸਮੱਸਿਆ ਹੈ ਕਿ ਸਰਕਾਰ ਦਾ ਪੰਜ ਪੈਸੇ ਵੀ ਉਹਦੇ ਤੇ ਖਰਚਾ ਨਹੀਂ ਹੁੰਦਾ। ਵੀ ਸਿਰਫ ਅਸੀਂ ਇਹ ਵੀ ਮੰਨਿਆ ਵੀ ਜੇ ਤੁਸੀਂ ਮੰਨਦੇ ਹੋ ਸਾਡੀ ਟ੍ਰੇਨਿੰਗ ਨੂੰ, ਨਹੀਂ ਮੰਨਦੇ, ਟ੍ਰੇਨਿੰਗ ਨਵੇਂ ਸਿਰਿਓਂ ਵੀ ਲੈਣ ਨੂੰ ਤਿਆਰ ਹੈ, ਲੇਕਿਨ ਵਾਅਦੇ ਕਰਕੇ ਉਹਦੇ ਤੋਂ ਵੀ ਭੱਜ ਜਾਂਦੇ ਆ। ਔਰ ਜਦੋਂ ਚਾਹੇ ਅਫਸਰ ਹੈ, ਚਾਹੇ ਪ੍ਰਸ਼ਾਸਨ ਹੈ, ਚਾਹੇ ਸਰਕਾਰ ਹੈ, ਉਹ ਇਹ ਮੰਨਦੇ ਆ ਕਿ ਤੁਹਾਡੇ ਬਿਨਾਂ ਮਸਲਾ ਹੱਲ ਨਹੀਂ ਹੋਣਾ, ਕਿਉਂਕਿ ਜਿੰਨੀ ਸਾਡੇ ਦੇਸ਼ ਦੀ ਆਬਾਦੀ ਹੈ ਤੇ ਲੋਕਾਂ ਨੂੰ ਜਿਹੜੀ ਸਿਹਤ ਸੇਵਾ ਹੈ, ਸਿਰਫ ਸਰਕਾਰ ਆਜ਼ਾਦੀ ਦੇ ਇੰਨੇ ਸਾਲਾਂ ਬਾਅਦ ਸਿਰਫ ਵੀਹ ਪਰਸੈਂਟ ਲੋਕਾਂ ਨੂੰ ਸਿਹਤ ਸੇਵਾ ਦੇ ਸਕੀ ਹੈ। ਅੱਸੀ ਪਰਸੈਂਟ ਜਿਹੜੇ ਲੋਕ ਹੈ ਉਹਨਾਂ ਦੀ ਫਸਟ ਏਡ ਸਾਡੇ ਤੇ ਨਿਰਭਰ ਹੈ। ਸੋ ਸਾਡੇ ਤੋਂ ਇਲਾਵਾ ਜਿਹੜੇ ਵਰਗ ਨੂੰ ਵੀ ਲੈ ਲਓ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੇ ਨਿਯੁਕਤੀ ਪੱਤਰ ਦਿੱਤੇ, ਉਹ ਵੀ ਜਾਅਲੀ ਸਾਬਤ ਹੋਏ, ਪੱਕੀ ਨੌਕਰੀ ਵਾਲੀ ਗਰੰਟੀ ਵੀ ਨਹੀਂ ਰਹੀ। ਹੁਣ ਕਿਹਦੇ ਤੇ ਭਰੋਸਾ ਕਰੀਏ?
ਡਾਕਟਰ ਸਾਹਿਬ, ਜੇ ਆਪਾਂ ਦਿੱਲੀ ਅੰਦੋਲਨ ਦੀ ਗੱਲ ਕਰੀਏ, ਲੋਕ ਸੜਕਾਂ ਰੋਕਦੇ ਹੁੰਦੇ, ਉੱਥੇ ਤੇ ਕੇਂਦਰ ਸਰਕਾਰ ਕੰਧ ਕੱਢੀ ਬੈਠੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਇਸ ਤਰ੍ਹਾਂ ਮਹਿਸੂਸ ਹੁੰਦਾ ਵੀ ਜਿਵੇਂ ਬਗਾਨੇ ਦੇਸ਼ ਦੇ ਵਿੱਚ ਅਸੀਂ ਜਾਣਾ ਹੋਵੇ। ਇੱਕ ਪਾਸੇ ਤਾਂ ਇਹ ਪ੍ਰਚਾਰ ਹੁੰਦਾ ਬਈ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਭਾਰਤ ਇੱਕ ਹੈ, ਤੇ ਦੂਜੇ ਪਾਸੇ ਹਰਿਆਣੇ ਦੇ ਵਿੱਚ ਵੜਨਾ ਪੰਜਾਬੀਆਂ ਵਾਸਤੇ ਜਿਹੜਾ ਉਹ ਮੁਨਾਸਬ ਨਹੀਂ ਸਮਝਿਆ ਜਾਂਦਾ, ਉਹਦੇ ਵਿੱਚ ਵੜਨ ਨਹੀਂ ਦਿੱਤਾ ਜਾਂਦਾ। ਇੱਕ ਪਾਸੇ ਸਰਕਾਰਾਂ ਪ੍ਰਚਾਰ ਕਰਦੀਆਂ ਵੀ
ਤੇ ਜੇ ਦੇਖਿਆ ਜਾਵੇ ਡਾਕਟਰ ਸਾਹਿਬ, ਜੇ ਜਿਹੜੇ ਸਾਡੇ ਕਿਸਾਨ ਤੇ ਮਜ਼ਦੂਰ ਵੀਰ ਇੱਥੋਂ ਗਏ ਆ, ਉਹ ਪੰਜਾਬ ਦੀ ਧਰਤੀ ਤੇ ਬੈਠੇ ਆ ਤੇ ਹਮਲੇ ਸਰਕਾਰ ਕਰ ਰਹੀ ਹਰਿਆਣੇ ਦੀ, ਤੇ ਪੰਜਾਬ ਸਰਕਾਰ ਨੇ ਚੁੱਪ ਧਾਰੀ ਹੋਈ ਹੈ, ਕਿਵੇਂ ਲੱਗਦਾ?
ਇਹ ਸਾਰੇ ਰਲੇ ਮਿਲੇ ਆ ਜੀ। ਸਿਰਫ ਇਹ ਹੈਗਾ ਵੀ ਕੋਈ ਰੌਲਾ ਵੱਧ ਪਾ ਲੈਂਦਾ ਤੇ ਕੋਈ ਅੰਦਰ ਖਾਤੇ ਆ। ਅਸਲ ਦੇ ਵਿੱਚ ਸਾਰੇ ਇਹ ਕਾਰਪੋਰੇਟ ਘਰਾਣਿਆਂ ਦੇ ਜਿਹੜੇ ਹੱਥ ਠੋਕੇ ਆ, ਕਾ ਕਾਰਪੋਰੇਟ ਘਰਾਣਿਆਂ ਦੇ ਸਾਰੇ ਹੀ ਗੁਲਾਮ ਹੈ, ਚਾਹੇ ਸੈਂਟਰ ਹੈ, ਚਾਹੇ ਪੰਜਾਬ ਹੈ, ਚਾਹੇ ਜਿੰਨੀਆਂ ਵੀ ਸਿਆਸੀ ਪਾਰਟੀਆਂ ਹੈ। ਉਹ ਜਦੋਂ ਸਰਕਾਰ ਕਿਸੇ ਦੀ ਆਉਂਦੀ ਹੈ, ਉਹ ਪਹਿਲਾਂ ਹੀ ਉਦੋਂ ਖਰੀਦ ਲੈਂਦੇ।